ਨਮਸਕਾਰ ਜੀ, Barnala 99 ਤੋਂ ਹੈ ਜੀ। ਤੁਹਾਨੂੰ ਅਸੀਂ ਆਈਟਮਾਂ ਦਿਖਾ ਰਹੇ ਹਾਂ ਅੱਜ। ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ ਗਈਆਂ ਵੀਰੇ। ਮੈਂ ਕਿਹਾ ਚੱਲ ਅੱਜ ਬਾਈ ਨੂੰ ਹੋਰ ਦਿਖਾ ਦਈਏ ਆਈਟਮਾਂ ਵੀ ਸਾਡੇ ਕੋਲ ਕੀ ਕੀ ਕੁਛ ਹੈ ਜੀ। ਸਾਡੇ ਕੋਲ ਬਹੁਤ ਸੋਹਣੇ ਸੋਹਣੇ ਆਈਟਮਾਂ ਆ ਗਈਆਂ ਵੀਰੇ।
ਵਾਹ ਜੀ
ਆਹ ਦੇਖੋ ਵੀਰ ਜੀ, ਮਾੜਾ ਜਿਹਾ ਕਰਕੇ ਕੈਮਰਾ ਬੈਕ ਸਾਈਡ ਤੇ ਦਿਖਾਓ ਜੀ। ਇੱਕ ਤਾਂ ਆਪਣੇ ਕੋਲ ਵੀਰ ਜੀ ਵਾਈਪਰ ਆ ਗਏ ਜੀ।
ਜੀ।
ਠੀਕ ਹੈ ਜੀ, ਵਾਈਪਰ ਵੀ ਵੀਰੇ ਆਪਾਂ 99 ਦਾ ਦੇਣ ਲੱਗੇ ਜੀ। ਵਾਈਪਰ ਆਪਾਂ 99 ਦਾ ਦੇਣ ਲੱਗੇ।
ਸਰ, 99 ਕਹਿ ਰਹੇ ਹੋ, 150 ਰੁਪਏ ਦਾ ਰੇਟ ਆ ਮਾਰਕੀਟ 'ਚ ਇਹਦਾ।
ਵੀਰ ਜੀ, 99 ਦਾ ਦਵਾਂਗੇ ਜੀ, 99 ਦਾ।
ਜੀ।
ਪੂਰਾ ਟੌਪ ਦਾ ਵਾਈਪਰ ਹੋਊਗਾ। ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦਈਏ ਵੀਰ ਜੀ, ਇੱਕ ਨਾ ਵੀਰੇ ਆਹ ਪੋਚਾ ਆਂਦਾ ਜੀ। ਠੀਕ ਹੈ ਵੀਰੇ, ਜੇ ਮਾਰਕੀਟ ਤੋਂ ਤੁਸੀਂ ਪਤਾ ਕਰੋਗੇ 165 170 ਰੁਪਏ ਦਾ ਮਿਲਦਾ ਹੈਗਾ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ, ਪਰ ਉਹਦੇ ਵਿੱਚ ਇੱਕ ਪਰ ਆ ਗਈ। ਠੀਕ ਹੈ, ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਇਹ ਅਸੀਂ ਪਹਿਲੇ ਦੋ ਕਸਟਮਰਾਂ ਨੂੰ ਵੀ ਦਵਾਂਗੇ ਜੀ। ਠੀਕ ਹੈ ਜੀ, ਦੋ ਨਹੀਂ ਦਵਾਂਗੇ ਜੀ ਅਸੀਂ, ਇਹ 99 ਦਾ ਦੇ ਦਾਂਗੇ, 99 ਦਾ ਦਵਾਂਗੇ।
ਅੱਛਾ, ਇੱਕ ਵਾਰ ਪਹਿਲੇ ਦੋ ਨੂੰ ਦੇਣਾ ਜੀ। ਵਾਹ ਜੀ ਵਾਹ।
ਜੇ ਵੀਰੇ ਕੋਈ ਦੇ ਦੇਣਾ, ਸਾਡੀ ਦੇਣਦਾਰੀ ਹੋਊਗੀ। ਪੂਰਾ ਟੌਪ ਦਾ ਪੋਚਾ ਹੋਊਗਾ ਜੀ।
ਜੀ।
ਕਈ ਵਾਰ ਕਿਸੇ ਕਸਟਮਰ ਨੇ ਬੋਤਲ ਵਾਲਾ ਪੋਚਾ ਦੇਖਣਾ ਹੁੰਦਾ ਜੀ। ਠੀਕ ਹੈ ਜੀ, 99 ਦਾ ਦਵਾਂਗੇ ਵੀਰੇ।
ਵਾਹ ਜੀ ਵਾਹ।
ਰਾੜ, ਦੂਸਰੀ ਗੱਲ ਆਮ ਕੀ ਹੁੰਦਾ ਨਾ, ਰਾੜ ਛੋਟੀਆਂ ਛੋਟੀਆਂ ਰਾੜਾਂ ਹੁੰਦੀਆਂ ਨੇ, ਪੂਰੀ ਟੌਪ ਦੀ ਰਾੜ ਹੋਊਗੀ ਇੱਕ ਨੰਬਰ ਦੀ।
ਜੀ।
ਇਹ ਵੀ ਆਪਾਂ 99 ਦਾ ਦਵਾਂਗੇ। ਇੱਕ ਵੀਰੇ ਵਾਈਪਰ ਦਾ ਤੁਹਾਨੂੰ ਉਹ ਦਿਖਾਈ ਦਿੱਤਾ ਸੀਗਾ ਜਿਹੜਾ ਪਹਿਲਾਂ ਦਿਖਾਇਆ ਸੀ। ਠੀਕ ਹੈ ਜੀ, ਇੱਕ ਵਾਈਪਰ ਹੋਰ ਆ ਗਿਆ ਜੀ ਆਪਣੇ ਕੋਲ, ਸਟੀਲ ਦੀ ਪਾਲਿਸ਼ਿੰਗ ਹੋਊਗੀ।
ਹਾਂਜੀ ਹਾਂਜੀ। ਜੀ।
ਠੀਕ ਹੈ, ਇਹ ਵੀ ਆਪਾਂ 99 ਦਾ ਦਵਾਂਗੇ ਵੀਰੇ, 99 ਦਾ ਦਵਾਂਗੇ ਵੀਰੇ।
ਵਾਹ ਜੀ ਵਾਹ।
ਯਾਦ ਰੱਖਿਓ, ਪੂਰਾ ਟੌਪ ਦੀ ਆਈਟਮ ਹੈ ਸਾਡੇ ਕੋਲ। ਇੱਕ ਵੀਰੇ ਹੋਰ ਆ ਗਿਆ ਜੀ, ਜਾਲੇ ਉਤਾਰਨ ਵਾਲਾ ਆ ਗਿਆ ਜੀ। ਜਿਵੇਂ ਕਈ ਵਾਰ ਲੇਡੀ ਦੇ ਕੱਦ ਛੋਟੇ ਹੁੰਦੇ ਨੇ, ਆਪਣੇ ਕੋਲ 6-6 ਫੁੱਟੀ ਰਾੜ ਆ ਗਈ, 99 ਦੀ ਦਿੰਨੇ ਆ ਜੀ ਆਪਾਂ। ਠੀਕ ਹੈ ਜੀ, 99 ਦਾ ਦਵਾਂਗੇ ਵੀਰੇ। ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਆ ਵੀਰੇ। ਇੱਕ ਚੀਜ਼ ਆ ਪੋਚਾ, ਕਈ ਵਾਰ ਕਸਟਮਰ ਕਹਿੰਦੇ ਵੀ ਸਿੰਪਲ ਪੋਚਾ ਲੈਣਾ, ਇਹ ਵੀ ਆਪਾਂ 99 ਦਾ ਦਵਾਂਗੇ ਵੀਰੇ।
ਜੀ।
ਪੂਰਾ ਟੌਪ ਦਾ ਪੋਚਾ ਹੋਊਗਾ ਜੀ। ਠੀਕ ਹੈ ਵੀਰੇ, ਇੱਕ ਪੀੜ੍ਹੀ ਆ ਗਈ ਜੀ ਸਾਡੇ ਕੋਲ। ਠੀਕ ਹੈ ਜੀ, ਪੂਰੀ ਟੌਪ ਦੀ ਆ, ਰੰਗੋਲੀ ਕੰਪਨੀ ਦੀ ਆ, 99 ਦੀ ਦਵਾਂਗੇ। 5 ਪਾਵੇ ਵਾਲੀ ਪੀੜ੍ਹੀ ਆ, 99 ਚ ਦਵਾਂਗੇ, ਕੋਈ ਦੇ ਕੇ ਦਿਖਾਵੇ ਜੀ।
ਜੀ ਸਰ।
ਇੱਕ ਵੀਰ ਜੀ ਸਾਡੇ ਕੋਲ ਲਾਂਡਰੀ ਆ ਗਈ ਜੀ।
ਸਰ, ਲੋਟਰੀਆਂ ਤਾਂ ਐਂਡ ਹੋ ਗਿਆ ਸੀਗਾ ਜਮਾ ਐਕਟਿਵ ਵਾਰਤਾ।
ਹਾਂਜੀ, ਐਂਡ ਹੋ ਗਿਆ ਸੀ ਨਾ ਜੀ, 99 ਦਾ ਦੇ ਦਾਂਗੇ ਵੀਰੇ। ਐਡੇ ਪਿਆਰੇ ਪਿਆਰੇ ਕਲਰ ਨੇ, ਬਸ ਕਸਟਮਰ ਦੇ ਕੇ ਕਹੂਗਾ ਵੀ ਵਾਹੀ ਚੀਜ਼ ਆ ਜੀ।
ਵਾਓ। ਜੀ।
99 ਦੀ ਦਵਾਂਗੇ ਜੀ। ਵੀਰ ਜੀ ਇੱਕ ਚੀਜ਼ ਸਾਡੇ, ਇੱਕ ਵੀਰ ਜੀ ਸਾਡੇ ਕੋਲ ਪ੍ਰਿੰਟਡ ਬਾਲਟੀ ਆ ਗਈ। ਦੇਖੋ ਬਾਲਟੀ ਪੂਰੀ ਟੌਪ ਦੀ ਬਾਲਟੀ ਹੋਊਗੀ, ਇਹ ਵੀ ਆਪਾਂ 99 ਦੀ ਦਵਾਂਗੇ। ਔਰ ਫਸਟ ਦੀ ਬਾਲਟੀ ਹੋਊਗੀ, ਕੋਈ ਦੇ ਕੇ ਦਿਖਾ ਦੇ ਬਾਜ਼ਾਰ ਦੇ ਵਿੱਚ ਤਾਂ ਵੀ ਅਸੀਂ ਬੈਠੇ ਆ, ਦੇਣਦਾਰੀ ਹੋਊ ਸਾਡੀ ਇਹ ਵੀ ਗੱਲ ਦੀ।
ਜੀ। ਜੀ ਸਰ।
ਪੂਰੀ ਟੌਪ ਦੀ ਬਾਲਟੀ ਹੋਊਗੀ। ਇੱਕ ਵੀਰ ਜੀ ਹੋਰ ਤੁਹਾਨੂੰ ਦਿਖਾ ਦਈਏ, ਇੱਕ ਨਾ ਟੱਬ ਲਿਆ ਕੇ ਲੱਡੂ ਜਾਂ ਟੱਬ ਸਾਡੇ ਗਵਾਂਢੀ ਆਸੇ ਪਾਸੇ ਵਾਲੇ ਸਾਰੇ 99 ਦਾ ਵੇਚ ਦਿੰਦੇ ਨੇ, ਪਰ ਤੇਰਾ ਭਾਈ ਚੌੜਾ ਟੱਬ ਲੈ ਕੇ ਆਇਆ, 99 ਦਾ ਦਿੰਦੇ ਅਸੀਂ। ਇੱਕ ਵੀਰ ਜੀ ਸਾਡੇ ਕੋਲ ਆਹ ਚੀਜ਼ ਆ ਗਈ ਜੀ, ਵਾਸ਼ਿੰਗ ਮਸ਼ੀਨ ਦਾ ਕਵਰ।
ਸਰ, ਹਰ ਵਾਰ ਨਵੀਂ ਤੋਂ ਨਵੀਂ ਆਈਟਮ ਵੀਡੀਓ ਚ ਲੈ ਕੇ ਆ ਰਹੇ ਹੋ ਤੁਸੀਂ।
ਇਹ ਤਾਂ ਦੇਖੀ ਚਲੋ ਜੀ, ਲੋਕਾਂ ਦੀਆਂ ਦਿਲਾਂ ਦੀਆਂ ਧੜਕਣਾਂ ਵਧਾ ਦਾਂਗੇ ਵੀਰੇ। 99 ਦਾ ਦਵਾਂਗੇ ਜੀ, ਕੋਈ ਦੇ ਕੇ ਦਿਖਾਵੇ।
ਜੀ।
ਤੁਹਾਨੂੰ ਹੋਰ ਦਿਖਾਉਂਦੇ ਆਈਟਮਾਂ। ਇੱਕ ਆਹ ਚੀਜ਼ ਆ ਗਈ ਵੀਰ ਜੀ, ਇਹ ਦੇਖ,
ਸਰ, ਇਹ ਕੀ ਚੀਜ਼ ਹੈ ਜੀ?
ਇਹ ਤੁਸੀਂ ਦੇਖ ਕੇ ਕਹੋਗੇ ਵੀ ਮੋਨੂ ਵੀਰੇ ਨੇ ਕੀ ਚੀਜ਼ ਦਿਖਾਤੀ।
ਸਰ, ਉਹੀ ਚੀਜ਼ ਮੈਂ ਦੇਖ ਰਿਹਾ ਜੀ ਇਹ।
ਕਿੱਡਾ ਪਿਆਰਾ ਰੰਗ ਲੱਗਦਾ ਹੈ ਨਾ ਜੀ।
ਬਹੁਤ ਵਧੀਆ ਆਈਟਮ ਹੈ ਸਰ। ਕਿਆ ਸਰ, ਇਹ ਵੀ ਵਾਸ਼ਿੰਗ ਮਸ਼ੀਨ ਦਾ ਕਵਰ?
ਵਾਸ਼ਿੰਗ ਮਸ਼ੀਨ ਦਾ ਕਵਰ ਆ ਗਿਆ 99 ਦਾ। ਔਰ ਇੱਕ ਗੱਲ ਹੋਰ ਹੈ ਵੀਰ ਜੀ, ਵਾਟਰ ਪ੍ਰੂਫ ਹੋਊਗਾ, ਚਾਹੇ ਮੀਂਹ ਚ ਪਈ ਰਵੇ ਵਾਸ਼ਿੰਗ ਮਸ਼ੀਨ ਤਾਂ ਵੀ ਸਾਡੇ ਕਵਰ ਨੂੰ ਕੁਝ ਨਹੀਂ ਹੁੰਦਾ।
ਜੀ।
ਪੂਰੀ ਟੌਪ ਦੀ ਆਈਟਮ ਆ ਗਈ। ਠੀਕ ਹੈ ਜੀ। ਇੱਕ ਚੀਜ਼ ਹੋਰ ਦੱਸ ਦਈਏ ਬਾਈ ਤੁਹਾਨੂੰ, ਹਿੰਦੁਸਤਾਨ ਦਾ ਅਸੀਂ ਕੁਝ ਨਹੀਂ ਛੱਡਦੇ। ਜਿਹੜਾ ਗੱਦਾ ਹੁੰਦਾ ਆਪਣਾ,
ਬੈੱਡ ਦਾ ਗੱਦਾ ਹੁੰਦਾ, ਹਾਂਜੀ।
ਇੱਕ ਪੀਸ ਸਿੰਗਲ ਪੀਸ ਹੁੰਦਾ ਨਾ ਜੀ, ਇਹ ਬਾਜ਼ਾਰ 'ਚ ਪੁੱਛਣ ਵਾਲੇ ਨਾ ਬਾਈ 250 ਤੋਂ ਘੱਟ ਖੜਾ ਨਹੀਂ ਛੱਡਦੇ ਹੈਗੇ, ਪਰ ਤੇਰਾ ਭਾਈ ਇਹ ਵੀ 99 ਚ ਲਿਆਇਆ, 99 ਦਾ ਦਵਾਂਗੇ ਜੀ, ਕੋਈ ਦੇ ਕੇ ਦਿਖਾਵੇ ਵੀਰੇ।
ਹਾਂਜੀ ਹਾਂਜੀ। ਵਾਓ।
ਇਹ ਇੱਕ ਤਾਂ ਤੁਹਾਨੂੰ ਉਹ ਦਿਖਾਤਾ ਸੀ ਕਵਰ, ਇੱਕ ਆ ਵੀ ਕਵਰ ਆ ਗਿਆ ਆਪਣੇ ਕੋਲ, ਇਹ ਵੀ ਗੱਦੇ ਦਾ ਕਵਰ ਹੈ, ਇਹ ਵੀ 99 ਦਾ ਦਵਾਂਗੇ ਵੀਰ ਜੀ। ਕੋਈ ਠੰਡ ਕਰਕੇ ਸਾਨੂੰ ਸਾਰਿਆਂ ਦਾ ਧਿਆਨ ਰੱਖਣਾ ਪੈਂਦਾ। ਸਟੋਲ ਦੇਖੋ ਵੀਰ ਜੀ, ਲੇਡੀ ਸਟੋਲ 99।
ਕੱਪੜੇ ਵਾਲੀ ਦੁਕਾਨਾਂ ਬੰਦ ਕਰ ਲਈ ਹੈ ਤੁਸੀਂ?
ਤੁਸੀਂ ਦੇਖੀ ਚੱਲੋ ਜੀ, 99 ਤੇ ਦੇਵਾਂਗੇ ਜੀ, 99 ਚ। ਹੋਰ ਦੱਸਦਾ ਵੀਰੇ ਨਾ, ਸਾਡੇ ਕੋਲ ਵਾਈਟ ਰੰਗ ਦੀ ਟੌਪ ਆਏਗਾ, ਠੀਕ ਹੈ, ਪਰ ਇਹ ਇੱਕੋ ਹੀ ਕਸਟਮਰ ਨੂੰ ਦਵਾਂਗੇ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 99 ਦਾ ਹੀ ਦੇ ਦਾਂਗੇ, ਪਰ ਹੈਗੀ 200 ਰੁਪਏ ਦੀ। ਜੇ ਤੁਸੀਂ ਹੁਣ ਪੁੱਛੋਗੇ ਤਾਂ 200 ਦਾ ਮਿਲੂ, ਪਰ ਜਿਹੜਾ ਸ਼ੇਅਰ ਕਰਕੇ ਆਊਗਾ ਆਪਾਂ ਉਹਨੂੰ 99 ਦੀ ਦੇ ਦਾਂਗੇ।
ਜੀ।
ਸਾਡੇ ਕੋਲ 4 ਪੇਚਕਸਾਂ ਦਾ ਸੈੱਟ ਆ ਗਿਆ ਜੀ, 4 ਪੇਚਕਸਾਂ ਦਾ ਸੈੱਟ ਆ ਗਿਆ, 99 ਚ ਦਵਾਂਗੇ ਜੀ, ਕੋਈ ਦੇ ਕੇ ਦਿਖਾਵੇ।
ਕੀ ਗੱਲ ਹੋ ਗਈ ਜੀ?
ਇਹ ਦੇਖੀ ਚੱਲ ਬਾਈ, ਅਜੇ ਕੀ ਹੋਇਆ, ਇਹ ਤਾਂ ਤੈਨੂੰ ਕੁਝ ਦਿਖਾਇਆ ਹੀ ਨਹੀਂ। ਸਿੰਗਲ ਡੱਬੇ ਦੇ ਵਿੱਚ ਪੈਕਿੰਗ ਹੈ, ਪਲਾਸ ਦੇਖੋ, 99 ਦਾ ਦੇ ਦਾਂਗੇ ਵੀਰੇ। ਯਾਦ ਕਰੇਗਾ ਲੈ ਜਾ ਕੇ ਚੀਜ਼ਾਂ ਸਾਡੀਆਂ ਵੀ ਠੀਕ ਆ, ਮੋਨੂ ਬਾਈ ਚੀਜ਼ਾਂ ਲੈ ਕੇ ਆਇਆ। ਪੇਚਕਸ ਕਿੱਟ ਬਾਜ਼ਾਰ 'ਚ ਪਤਾ ਕਰਨ ਲੱਗ ਜਾਣਾ ਬਿਜਲੀ ਵਾਲੀ ਦੁਕਾਨ ਤੇ, ਉਹ ਵੀ ਦੱਸ ਦੂ ਵੀ ਕਿੰਨੇ ਦੀ ਹੈ, ਪਰ ਅਸੀਂ 99 ਦੀ ਦਿੰਦੇ ਆ, 150 200 ਰੁਪਏ ਦੀ ਮਿਲਦੀ ਆ ਵੀਰੇ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਵੀਰੇ, ਇੱਕ ਨਾ ਲੇਡੀਜ਼ ਨੂੰ ਬੜੀ ਲੋੜ ਰਹਿੰਦੀ ਆ ਵੀ ਜਿਵੇਂ ਕੋਈ ਪਾਣੀ ਭਰ ਕੇ ਰੱਖ ਲਿਆ, ਜਾਂ ਕਈ ਵਾਰ ਰਾਸ਼ਨ ਪਾਣੀ ਪਾਉਣਾ, ਜਾਂ ਕੋਈ ਚੀਜ਼ ਪਾਣੀ ਆ, ਕੋਈ ਆਟਾ ਪਾਉਣਾ ਵੀਰੇ। 40 ਲੀਟਰ ਦਾ ਡਰਮ ਹੈ ਵੀਰੇ, ਠੀਕ ਹੈ ਜੀ, 40 ਲੀਟਰ ਦਾ ਡਰਮ ਹੈ, ਇਹ ਵੀ ਆਪਾਂ 99 ਦਾ ਦੇਵਾਂਗੇ। ਦੋ ਕੁੰਡੇ ਆ ਨਾ, ਕੋਈ ਦੇ ਕੇ ਦਿਖਾ, ਇਹ ਤੇਰਾ ਭਾਈ ਦਊਗਾ, ਠੀਕ ਹੈ ਜੀ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਬਾਈ, ਇੱਕ ਨਾ ਵੀਰੇ ਕਈਆਂ ਦੇ ਲੇਡੀਜ਼ ਦੇ ਕੋਈ ਬਜ਼ੁਰਗ ਔਰਤਾਂ ਹੋ ਗਈਆਂ ਜਾਂ ਜੈਂਟਸ ਹੋ ਗਏ, ਠੀਕ ਆ ਨਾ ਵੀਰੇ, ਕੋਈ ਵੀ ਕਿਸੇ ਦੀ ਸੱਟ ਲੱਗ ਸਕਦੀ ਹੈ। ਆਪਣੇ ਕੋਲ ਹੀਟ ਪੈਡ ਵੀ ਆ ਗਿਆ ਸਿੰਗਲ ਡੱਬੇ ਦੇ ਵਿੱਚ, ਸਿੰਗਲ ਪੈਕਿੰਗ ਹੋਊਗੀ, 99 ਦਾ ਦਵਾਂਗੇ ਵੀਰੇ।
ਜੀ।
ਕੋਈ ਐਂ ਨਹੀਂ ਹੈਗਾ ਵੀ ਜਿਹੜੇ ਲੂਜ਼ ਲਿਆ ਕੇ ਪਾਣੀ ਪਾ ਪਾ ਵੇਚੀ ਜਾਂਦੇ ਨੇ, ਜੈਲ ਹੋਊਗੀ। ਸਾਡੇ ਕੋਲ ਇਹ ਬੱਚੇ ਦੀ, ਛੋਟੇ ਬੱਚੇ ਦੀ ਆਈਟਮ ਆਈ ਹੈਗੀ, ਠੀਕ ਹੈ ਵੀਰੇ।
ਜੀ।
ਇੱਕ ਚੀਜ਼ ਤੁਹਾਨੂੰ ਮੈਂ ਥੋੜ੍ਹੀ ਜਿਹੀ ਕੋਲੇ ਕਰਕੇ ਦਿਖਾ ਦਿਓ ਵੀਰੇ। ਇਹ ਨਾ ਵੀਰੇ ਵੈਲਵਟ ਹੈ, ਸਾਰੀ ਵੈਲਵਟ ਹੈ, ਠੀਕ ਹੈ। ਜੇ ਵੀਰੇ ਬਾਜ਼ਾਰ ਦੇ ਵਿੱਚੋਂ ਪਤਾ ਕਰਦੇ ਹੋ ਨਾ ਵੀ ਬੱਚੇ ਦਾ ਐਡਾ ਕੁ ਕਮੀਜ਼ ਲੈਣਾ ਹੈਗਾ, ਤਾਂ ਮੇਰਾ ਐਸਟੀਮੇਟ ਹੈ 170 80 ਰੁਪਏ ਦਾ ਦਿੰਦੇ ਨੇ ਵੀਰੇ, ਠੀਕ ਹੈ।
ਆਰਾਮ ਨਾਲ ਸਰ, ਆਰਾਮ ਨਾਲ।
ਰੱਬ ਨੂੰ ਜਾਣ ਦੇਣੀ, ਆਪਾਂ ਝੂਠ ਨਹੀਂ ਬੋਲਦੇ, 170 80 ਦਾ, ਪਰ ਆਪਾਂ 99 ਦਾ ਹੀ ਦੇਵਾਂਗੇ ਵੀਰੇ।
ਜੀ।
ਕੱਲੀ ਸ਼ਰਟ 99 ਦੀ ਦੇਵਾਂਗੇ ਜੀ।
ਜੀ।
ਕੋਈ ਮਤਲਬ ਕਿ ਨਵੀਆਂ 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 ਆਈਟਮਾਂ, ਨਵੀਆਂ ਆਈਟਮਾਂ ਤੁਹਾਨੂੰ ਹੋਰ ਦਿਖਾਣਾ, ਸਾਡੇ ਕੋਲ ਬਥੇਰਾ ਕੁਛ ਆਈ ਜਾਂਦਾ ਵੀਰੇ। ਆਹ ਦੇਖੀ ਵੀਰੇ,
ਵਾਓ।
ਠੀਕ ਹੈ ਜੀ, 99 ਦੇ ਵਿੱਚ ਦਵਾਂਗੇ ਵੀਰੇ, 99 ਦੇ ਵਿੱਚ ਦਵਾਂਗੇ ਵੀਰੇ, ਕੋਈ ਦੇ ਕੇ ਦਿਖਾਵੇ ਜੀ।
ਜੀ।
ਇੱਕ ਆਹ ਦੇਖਿਓ ਵੀਰ ਜੀ, ਬੜਾ ਬੰਦਾ ਜੇ ਇਕੱਲਾ ਸਿਲਾਈ ਜੀ ਕਰਾਣੀ ਹੋਵੇ ਨਾ ਵੀਰੇ, ਘੱਟੋ ਘੱਟ 5 5 700 700 1000 1000 ਰੁਪਏ ਲੈ ਲੈਂਦੇ ਨੇ, ਪਰ ਤੇਰਾ ਭਾਈ 99 ਦੇ ਵਿੱਚ ਹੀ ਕੋਟ ਦੇ ਦੂਗਾ, 99 ਦੇ ਵਿੱਚ ਹੀ ਦੇ ਦੂਗਾ ਬਲੇਜ਼ਰ ਪੂਰਾ ਟੌਪ ਦਾ ਵੀਰੇ।
ਜੀ ਸਰ।
ਦੇਖੋ ਜੀ, ਸਾਡੇ ਕੋਲ ਕੱਪੜੇ ਵਾਲਾ ਬੈਗ ਆ, ਕਈ ਵਾਰ ਲੇਡੀਜ਼ ਨੂੰ ਚਾਹੀਦਾ ਹੁੰਦਾ, ਸਫ਼ਰ ਵਾਸਤੇ ਲੈ ਕੇ ਜਾਂਦੇ ਨੇ ਨਾ ਵੀਰੇ, 99 ਦਾ ਦੇ ਦਾਂਗੇ, ਪੂਰਾ ਟੌਪ ਦਾ ਬੈਗ ਆ, ਯਾਦ ਕਰੋਗੇ ਲੈ ਜਾ ਕੇ।
ਹਾਂਜੀ ਹਾਂਜੀ।
ਆਹ ਬੈਗ ਆ ਗਿਆ ਜੀ, ਇਹ ਵੀ ਵੀਰ ਜੀ 99 ਦਾ ਜੀ।
ਜੀ।
ਇੱਕ ਆਹ ਵੀ ਬੈਗ ਆ ਗਿਆ ਜੀ, ਇਹ ਵੀ 99 ਦਾ ਜੀ।
ਸਰ, ਖੇਡਾਂ ਨਾ ਪਾਓ, ਹਰ ਚੀਜ਼ 99 ਕਹਿ ਰਹੇ ਹੋ ਤੁਸੀਂ।
ਉਹ ਵੀਰ ਜੀ ਬੈਗ ਦੇਖੋ ਜੀ, 99 ਦਾ ਦਵਾਂਗੇ ਜੀ, 99 ਦਾ। ਟਿਫਨ ਵਾਲਾ ਬੈਗ ਆ ਇਹ ਪੂਰਾ ਟੌਪ ਦਾ।
ਜੀ।
ਤੇ ਕਈ ਵਾਰ ਉਹ ਸਾਈਜ਼ ਛੋਟਾ ਹੈ, ਕਈ ਵਾਰ ਆਪਾਂ ਨੂੰ ਕਸਟਮਰ ਕਹਿੰਦਾ ਵੱਡਾ ਲੈਣਾ, ਆਪਾਂ ਵੱਡਾ ਵੀ ਲੈਤਾ ਵੀਰੇ, ਇਹ ਵੀ 99 ਦਾ ਜੀ। ਇੱਕ ਚੀਜ਼ ਹੋਰ ਦੱਸ ਦਈਏ ਜੀ, ਬੋਟਲ ਵਾਲਾ ਬੈਗ ਜਿੱਪ ਵਾਲਾ ਵੀ ਆ ਗਿਆ। ਪਹਿਲਾਂ ਵਿਦਆਊਟ ਜਿੱਪ ਦਿਖਾਇਆ ਸੀ, ਹੁਣ ਜਿੱਪ ਵਾਲਾ ਦਿਖਾਤਾ ਵੀ 99 ਦਾ ਆ ਗਿਆ। ਇੱਕ ਲੇਡੀਜ਼ ਦੀ ਆ ਬੜੀ ਡਿਮਾਂਡ ਸੀ ਹੈਂਡ ਬੈਗ,
ਵਾਓ।
ਇਹ ਵੀ 99 ਦਾ ਦਵਾਂਗੇ ਵੀਰੇ। ਇੱਕ ਜੂਟ ਵਾਲੇ ਬੈਗ ਦੀ ਬੜੀ ਡਿਮਾਂਡ ਹੁੰਦੀ ਆ, ਇਹ ਆਪਾਂ ਕੋਈ ਗੱਲ ਨਹੀਂ, ਇਹ 50 ਰੁਪਏ ਦਾ ਹੀ ਦੇ ਦਾਂਗੇ ਵੀਰੇ।
ਸਰ, 50 ਰੁਪਏ ਦਾ ਕਹਿ ਰਹੇ ਹੋ, 99 ਤੋਂ 50 ਦਾ ਹੀ ਕਰਤਾ ਜੀ।
50 ਰੁਪਏ ਦਾ ਦੇ ਦਾਂਗੇ, ਉਹ ਕੋਈ ਨਾ ਬਾਈ, 50 ਦਾ ਹੀ ਦੇ ਦਾਂਗੇ। ਇੱਕ ਨਾ ਵੀਰੇ ਆ ਬੱਚਿਆਂ ਦੇ ਸਕੂਲ ਦੇ ਬੈਗ ਲੈ ਕੇ ਜਾਣੇ ਹੁੰਦੇ ਨੇ ਕਈ ਵਾਰ, ਇਹ ਵੀ ਆਪਾਂ 99 ਦੇ ਦਿੰਦੇ ਵੀਰ ਜੀ। ਆਹ ਸੌਕਸ ਆਈ ਆ ਸਾਡੇ ਕੋਲ, ਠੀਕ ਹੈ, ਇਹਦੇ ਵਿੱਚ ਕਲਰ ਬਥੇਰੇ ਨੇ ਸਾਡੇ ਕੋਲ, ਠੀਕ ਹੈ। ਗਰਮ ਜਰਾਬ ਹੈ ਪੂਰੀ ਟੌਪ ਦੀ ਵੀਰੇ। ਬੱਸ ਸਟੈਂਡ ਰੋਡ ਤੇ ਵਗ ਜਾਓ, ਆਲਾ ਦੁਆਲੇ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ, 100 ਰੁਪਏ ਦੀਆਂ ਦੋ ਦਿੰਦੇ ਨੇ, ਪਰ ਤੇਰਾ ਭਾਈ 99 ਦੀਆਂ ਚਾਰ ਜੋੜੇ ਦੇ ਦਿੰਦਾ। ਜਦੋਂ ਮਰਜ਼ੀ ਆ ਜਾਓ, 99 ਦੀਆਂ ਚਾਰ ਜੋੜੇ ਦਊਗਾ।
ਵਾਹ ਜੀ ਵਾਹ।
ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦੇਣਾ, ਸਾਡੇ ਕੋਲ ਗਲਵਜ਼ ਆ ਗਏ, 99 ਦੇ ਵਿੱਚ ਦੇ ਦਾਂਗੇ।
ਜੀ।
ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ, ਆਹ ਸੌਕਸ ਆ ਗਈਆਂ ਜੀ ਵੱਡੀਆਂ, ਕਈ ਵਾਰ ਜੈਂਟਸ ਨੇ ਵੱਡੀਆਂ ਲੈਣੀਆਂ ਹੁੰਦੀਆਂ ਨੇ।
ਗਰਮ ਸੋਕਸ ਨੇ ਸਰ ਇਹ ਤਾਂ
ਹਾਂਜੀ ਵੀਰੇ, ਇਹ ਵੀ 99 ਦੀ ਆਪਾਂ ਚਾਰ ਜੋੜੇ ਦਿੰਦੇ ਹਾਂ ਵੀਰੇ, ਠੀਕ ਹੈ ਜੀ।
ਜੀ।
ਸ਼ਾਇਦ ਤੁਹਾਨੂੰ ਮੈਂ ਪਿਛਲੀ ਵਾਰ ਵੀ ਦਿਖਾਈ ਸੀ, ਸਾਡੇ ਕੋਲ ਅਪੈਕਸ ਕੰਮ, ਹਾਂਜੀ ਅਪੈਕਸ ਪਿਛਲੀ ਵਾਰ ਸ਼ਾਇਦ ਮੇਰੇ ਧਿਆਨ 'ਚ ਨਹੀਂ ਹੈਗਾ ਜੀ।
ਨਹੀਂ ਸਰ, ਪੈਕਸ ਕੰਪਨੀ ਨਹੀਂ ਦਿਖਾਈ ਤੁਸੀਂ।
ਤਿੰਨ ਜੋੜੇ 99 ਤੇ ਦਿੰਦੇ ਆ ਵੀਰੇ।
ਜੀ।
ਇਹ ਟਾਵਲ ਜਰਾਬ ਆ ਸਾਡੀ ਪੂਰੀ ਟੌਪ ਦੀ, ਸਾਰਿਆਂ ਨਾਲੋਂ ਵੱਧ ਵਿਕਦੀ ਆ। ਦੂਸਰੀ ਗੱਲ ਵੀਰੇ ਕੀ ਆ, ਕਈ ਵਾਰ ਘੜੀਆਂ ਲੈਣੀਆਂ ਹੁੰਦੀਆਂ ਨੇ, ਠੀਕ ਹੈ, ਹੱਥਾਂ 'ਤੇ ਬੰਨ੍ਹਣ ਵਾਲੀਆਂ, ਲੇਡੀਜ਼ ਜੈਂਟਸ ਸਾਡੇ ਕੋਲ ਉਹ ਵੀ ਹੁੰਦੀਆਂ ਨੇ ਪੂਰੀਆਂ ਟੌਪ ਦੀਆਂ। ਕੋਈ ਵਾਲ ਕਲੋਕ ਚਾਹੀਦਾ ਵੱਡਾ ਛੋਟਾ, ਅਸੀਂ 99 ਦੇ ਵਿੱਚ ਰੱਖਦੇ ਹਾਂ ਵੀਰੇ, ਉੱਪਰ ਦੇਖ ਸਕਦੇ ਹੋ ਤੁਸੀਂ, 99 ਦੇ ਵਿੱਚ ਦਿੰਦੇ ਹਾਂ ਵੀਰੇ, ਠੀਕ ਹੈ ਜੀ। ਐਨਕਾਂ ਦੇਖ ਸਕਦੇ ਹੋ, ਇਹ ਵੀ ਅਸੀਂ 99 ਦੇ ਵਿੱਚ ਦਿੰਦੇ ਹਾਂ ਵੀਰੇ, ਪੂਰੀਆਂ ਟੌਪ ਦੀਆਂ।
ਸਰ, ਇੱਕ ਮਿੰਟ, ਸੁਣਿਆ ਤੁਹਾਡੇ ਕੋਲ ਸ਼ੂਜ਼ ਆਏ ਨੇਗੇ।
ਸ਼ੂਜ਼ ਵੀ ਦਿਖਾਉਂਦੇ ਆ ਵੀਰੇ, ਮੈਨੂੰ ਆਇਆ ਸੀ ਵੀ ਚਲੋ ਫਿਰ ਲਾਸਟ ਤੇ ਦਿਖਾ ਦਾਂਗੇ, ਫਿਰ ਤੁਸੀਂ ਕਾਹਲੀ ਕਰੀ ਜਾਂਦੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਸ਼ੂਜ਼ ਨੇ ਸਾਡੇ ਕੋਲ ਵੀ, ਤੁਸੀਂ ਐਂ ਨਾ ਕਹੀਓ ਵੀ ਵੀਰੇ ਨੇ ਸ਼ਾਇਦ ਇੱਕ ਜੋੜਾ ਦਿਖਾ ਕੇ ਕਹਿਤਾ। ਜਿੰਨੇ ਕਹੋਗੇ 5, 10, 15, 20, 25, 30, 50, 100, ਉਨੇ ਹੀ ਦੇ ਦਾਂਗੇ ਵੀਰੇ, ਪਰ ਰੇਟ ਸਾਡਾ ਉਹੀ ਰਹੂਗਾ ਜੀ, 99 ਦਾ ਹੀ ਦੇ ਦਾਂਗੇ ਵੀਰੇ।
99।
ਇਹ ਵੀ ਬਸ ਇੱਕ ਤੇਰਾ ਮੋਹ ਪਿਆਰਾ ਵੀ ਮੈਂ ਕਿਹਾ ਚੱਲ ਬਾਈ ਵਾਰੀ ਵਾਰੀ ਕਹਾਂ ਵੀ 99 'ਚ ਦਿਖਾ ਦੇ ਬੂਟ, ਮੈਂ ਕਿਹਾ ਚੱਲ 99 'ਚ ਹੀ ਦੇ ਦਾਂਗੇ ਆਪੇ ਜੀ।
ਜੀ।
ਹੋਰ ਵੀ ਦਿਖਾ ਦਾਂਗੇ, ਮਾਡਲ ਬਥੇਰੇ ਨੇ ਸਾਡੇ ਕੋਲ, ਬਹੁਤ ਬੜੇ ਸੋਹਣੇ ਸੋਹਣੇ ਨੇ, 99 ਦੀ ਦੇ ਦਾਂਗੇ ਵੀਰੇ।
ਓਕੇ।
ਕਈ ਵਾਰ ਲੇਡੀਜ਼ ਚਾਹੀਦਾ, ਜੈਂਟਸ ਚਾਹੀਦਾ, ਬੜੇ ਸੋਹਣੇ ਸੋਹਣੇ ਆਈਟਮ ਆਈਆਂ ਨੇ, ਇੱਕ ਵਾਰੀ ਵਿਜ਼ਿਟ ਕਰਕੇ ਜਾਈਏ। ਰਾਸ਼ਨ ਪਾਣੀ ਪਾਉਣ ਵਾਸਤੇ ਆਪਾਂ ਨੂੰ ਘਰੇ ਕਿਚਨ ਵਾਸਤੇ ਡੱਬਿਆਂ ਦੀ ਮਰਤਬਾਨਾਂ ਦੀ ਲੋੜ ਹੁੰਦੀ ਹੈ, ਠੀਕ ਹੈ। ਜਾਰ ਨੇ ਆਪਣੇ ਕੋਲ ਸਾਰੇ 99 ਦੇ ਵਿੱਚ ਦੋ ਪੀਸ ਨੇ ਵੀਰੇ, ਠੀਕ ਹੈ। ਇੱਕ ਡੱਬੇ ਦੇ ਵਿੱਚ 2 ਕਿਲੋ ਮਾਲ ਪਊਗਾ, ਠੀਕ ਹੈ ਜੀ ਵੀਰੇ।
ਜੀ। ਜੀ।
ਇੱਕ ਸਾਡੇ ਕੋਲ ਆ ਗਿਆ ਜੀ, ਇਹ ਵੀ ਸਿਮਰਨ ਦਾ ਜੀ, 99 ਦੇ ਵਿੱਚ ਚਾਰ ਡੱਬਿਆਂ ਦਾ ਸੈੱਟ ਹੈ ਜੀ, ਇੱਕ ਆਹ ਵਾਲਾ ਡੱਬਿਆਂ ਦਾ ਸੈੱਟ ਹੈ ਜੀ, 99 ਦੇ ਵਿੱਚ ਤਿੰਨ ਡੱਬਿਆਂ ਦਾ ਸੈੱਟ ਹੈ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਜੀ, ਸਾਡੇ ਕੋਲ ਬੈਸਟ ਕੰਪਨੀ ਦੇ ਡੱਬੇ ਲੈਣੇ ਨੇ, ਰੋਇਲ ਦੇ ਲੈਣੇ ਨੇ। ਚਲੋ ਮੈਂ ਇੰਨਾ ਕੁਝ ਨਹੀਂ ਤੁਹਾਨੂੰ, ਕੋਈ ਨਾ ਨੈਕਸਟ ਵੀਡੀਓ 'ਚ ਦਿਖਾ ਦਾਂਗੇ ਤੁਹਾਨੂੰ। ਬੜੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਨੇ, ਇੱਕ ਵਾਰੀ ਤੁਸੀਂ ਵਿਜ਼ਿਟ ਕਰਕੇ ਜਾਈਓ ਜੀ ਵੀਰੇ।
ਜੀ।
ਠੀਕ ਹੈ, ਸਾਡੀ ਦੁਕਾਨ ਦਾ ਜਿਹੜਾ ਐਡਰੈਸ ਹੈ ਵੀਰੇ, ਅਗਰਸੈਨ ਚੌਂਕ ਹੈ, ਅਗਰਸੈਨ ਚੌਂਕ, ਗੱਡਾਖਾਨਾ ਚੌਂਕ, ਬਰਨਾਲਾ। ਸਾਰਿਆਂ ਨਾਲੋਂ ਵੱਡੀ ਦੁਕਾਨ, ਉੱਚੀ ਦੁਕਾਨ ਸਾਡੇ ਵਾਲੀ ਦੁਕਾਨ ਹੈ ਜੀ।
ਕੰਟੈਕਟ ਨੰਬਰ ਸਰ ਇੱਥੋਂ ਦਾ?
ਵੀਰੇ 97812 20019, 97813 20019। ਇੱਕ ਵਾਰੀ ਵਿਜ਼ਿਟ ਕਰਕੇ ਜਾਈਓ ਜੀ, ਬਸ ਨਕਲੀਆਂ ਤੋਂ ਸਾਵਧਾਨ, ਕਿਉਂਕਿ ਜਿਹੜੀ ਸਾਰਾ ਉੱਚੀ ਦੁਕਾਨ ਆ ਉਹ ਆਪਣੀ ਹੋਈ ਆ ਜੀ। ਪਰ 36 ਵਾਲੀ ਦੁਕਾਨ ਆ, ਚਾਹੇ ਦਿਖਾ ਦਿਓ ਇੱਕ ਵਾਰੀ ਫੇਰ।
ਜੀ। ਜੀ।
ਠੀਕ ਹੈ ਜੀ, ਪਰਛੱਤੀ ਵਾਲੀ ਦੁਕਾਨ ਹੈਗੀ, ਪੂਰੀ ਟੌਪ ਦੀਆਂ ਆਈਟਮਾਂ ਹੋਣਗੀਆਂ, ਸਾਰੀਆਂ ਨਿਊਲੀ ਹੋਣਗੀਆਂ, ਸਾਰਾ ਅਪਡੇਟ ਹੋ ਚੁੱਕਿਆ ਸਿਸਟਮ।
ਜੀ।
ਬੜੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ ਨੇ, ਤੁਸੀਂ ਦੇਖ ਕੇ ਕਹੋਗੇ ਵੀ ਵਾਕਈ ਬੱਲੇ ਬੱਲੇ ਕਰਾਤੀ ਤੇਰੇ ਨੇ। ਇੱਕ ਵਾਰੀ ਆਈਓ ਜ਼ਰੂਰ ਸਾਡੀ ਦੁਕਾਨ।
Thank you sir.
Thank you, ਧੰਨਵਾਦ।